ਜੀ ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ, ਠੀਕ ਠਾਕ ਹੋ? ਹੁਣ ਸੁਰਜੀਤ ਪਾਤਰ ਜੀ ਤੋਂ ਬਾਅਦ ਕਿਹੜੇ ਅਜਿਹੇ ਸ਼ਾਇਰ ਰਹਿ ਗਏ ਨੇ, ਇਹੋ ਜਿਹੇ ਪ੍ਰਸਿੱਧ ਲੇਖਕ ਜਿਨ੍ਹਾਂ ਨੂੰ ਸਾਹਿਤ ਨਾਲ ਇੰਨਾ ਲਗਾਅ। ਮੈਂ ਇਸ ਵਿਸ਼ੇ 'ਤੇ ਲਾਈਵ ਹੋਣਾ ਸੀ, ਪਰੰਤੂ ਪਤਾ ਨਹੀਂ ਕੀ ਪ੍ਰੋਬਲਮ ਆਈ ਹੈ, ਇੱਕ ਤਾਂ ਕੈਮਰਾ ਫਰੰਟ ਨਹੀਂ ਹੋ ਰਿਹਾ। ਮੈਨੂੰ ਇਹਦੇ ਬਾਰੇ, ਮੋਬਾਇਲ ਬਾਰੇ ਘੱਟ ਗਿਆਨ ਆ, ਬਾਹਲਾ ਹੈ ਨਹੀਂ। ਅਤੇ ਦੂਸਰੀ ਗੱਲ, ਹੋਰ ਵੀ ਇੱਕ ਦੋ ਪ੍ਰੋਬਲਮਾਂ ਨੇ। ਅਤੇ ਬਾਕੀ ਇੱਕ ਤਾਂ ਇਹ ਮੇਰਾ ਫੇਸਬੁੱਕ ਅਕਾਊਂਟ ਆ ਜਿਹਦੇ 'ਤੇ ਬੱਬੂ ਮਾਨ ਜੀ ਹੋਰਾਂ ਨਾਲ ਮੇਰੀ ਫੋਟੋ, ਜੈਜੀ ਬੀ ਜੀ ਉਹਨਾਂ ਨਾਲ ਲੱਗੀ ਹੋਈ ਆ, ਜੈਜੀ ਵੈਸ ਜੀ ਉਹਨਾਂ ਨਾਲ ਅਤੇ ਹੋਰ ਕਲਾਕਾਰਾਂ ਨਾਲ। ਅਤੇ ਇੱਕ ਦੂਸਰਾ ਅਕਾਊਂਟ ਬਣਿਆ ਹੋਇਆ ਜਿਹਦੇ ਉੱਤੇ ਮਤਲਬ ਸਿੱਖ ਕੌਮ ਦੀਆਂ ਮਹਾਨ ਹਸਤੀਆਂ ਨੇ, ਉਹਨਾਂ ਨਾਲ ਲੱਗਿਆ, ਉਹ ਵੀ Billa Lassoi ਦੇ ਨਾਂ 'ਤੇ ਆ। ਮੈਂ ਉਸ 'ਤੇ ਲਾਈਵ ਹੋਵਾਂਗਾ। ਅਤੇ ਮੈਂ ਜੋ ਕੱਲ੍ਹ ਸੁਰਜੀਤ ਪਾਤਰ ਜੀ ਦੇ ਅੰਤਿਮ ਸੰਸਕਾਰ ਮੌਕੇ ਦੇਖਿਆ ਸਾਰਾ ਕੁਝ ਅੱਖਾਂ ਦੇ ਨਾਲ ਅਤੇ ਸੁਣਿਆ, ਮੈਂ ਸਾਰਾ ਕੁਝ ਦੱਸਣਾ ਚਾਹੁੰਦਾ ਵੀ ਕਿਹੜੇ ਗਾਇਕ ਨੇ ਜਾਂ ਕਿਹੜੇ ਲੇਖਕ ਨੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਨੇ ਮੈਨੂੰ ਬਹੁਤ ਪਿਆਰ ਦਿੱਤਾ। ਜਸਵੰਤ ਸੰਧੀਲਾ ਜੀ, ਦੇਬੀ ਮਖਸੂਸਪੁਰੀ ਜੀ ਅਤੇ ਪਿਤਾ ਦੇ ਰੂਪ ਦੇ ਵਿੱਚ ਬਹੁਤ ਪਿਆਰ ਦੇਣ ਵਾਲੇ ਗੁਰਭਜਨ ਗਿੱਲ ਜੀ ਹੋਰਾਂ ਨੇ ਕੀ ਕਿਹਾ। ਉਹਨਾਂ ਨੇ ਇਹ ਗੱਲ ਕਹੀ, ਕਹਿੰਦਾ ਯਾਰ ਮੈਂ ਤਾਂ ਬਿੱਲਿਆ ਪੁੱਤਰਾ ਬਹੁਤ ਲੰਮਾ ਸੋਚ ਰਿਹਾ ਵੀ ਹੁਣ ਸ਼ਾਇਰ ਰਹਿ ਕਿਹੜਾ ਗਿਆ ਇਹਨਾਂ ਤੋਂ ਬਾਅਦ। ਅਤੇ ਉਹਨਾਂ ਨੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਕਰੀਆਂ। ਮੇਰਾ ਦਿਲ ਕਰਦਾ ਮੈਂ ਸਾਰੀਆਂ ਗੱਲਾਂ ਜਿਹੜੀਆਂ ਉਹਨਾਂ ਨੇ ਮੇਰੇ ਨਾਲ ਸਾਂਝੀਆਂ ਕਰੀਆਂ। ਅਤੇ ਬਾਕੀ ਮੈਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ, ਮੇਰੀ ਖੁਸ਼ੀ ਦੀ ਗੱਲ ਹੈ ਇਹ, ਬੇਸ਼ੱਕ ਮੈਂ ਉਸ ਦੁੱਖ ਦੀ ਘੜੀ ਵਿੱਚ ਸੀ, ਪਰੰਤੂ ਗੁਰਭਜਨ ਗਿੱਲ ਜੀ ਹੋਰੀਂ ਮੈਨੂੰ ਇੱਦਾਂ ਮਿਲੇ, ਇੱਦਾਂ ਪਿਆਰ ਦਿੱਤਾ। ਭਗਵੰਤ ਮਾਨ ਜੀ ਵੀ ਉੱਥੇ ਮੌਜੂਦ ਸੀ ਉਸ ਵਕਤ, ਜਾਣੀ ਉਹ ਪਿੱਛੇ ਸੀ, ਚਲੋ ਉਦੋਂ ਤਾਂ ਗੱਲ ਕੁਛ ਹੋਰ ਸੀ, ਜਦੋਂ ਭਗਵੰਤ ਮਾਨ ਜੀ ਉੱਠ ਖੜ੍ਹੇ, ਫਿਰ ਉਹਨਾਂ ਮੈਨੂੰ ਲਵੇ ਬੁਲਾ ਕੇ ਇੰਨਾ ਕੁ ਪਿਆਰ ਦਿੱਤਾ ਕਿ ਜਿਵੇਂ ਅਸੀਂ ਬਹੁਤ ਲੰਮੇ ਸਮੇਂ ਤੋਂ ਜਾਣਦੇ ਹੋਈਏ। ਅਤੇ ਮਹਾਨ ਹਸਤੀਆਂ ਸਾਰੀਆਂ, ਮੈਂ ਕਹਿੰਦਾ ਨਿਰਮਲ ਜੌੜਾ ਜੀ, ਦੇਬੀ ਜੀ, ਸੰਧੀਲਾ ਸਾਹਿਬ ਜੀ, ਤੇਜਵੰਤ ਕਿੱਟੂ ਜੀ, ਪੀਟਰ ਸਾਹਿਬ ਜੀ, ਅਤੇ ਉਹ ਫੋਟੋਆਂ ਵੀ ਦਿਖਾਈਆਂ ਵੀ ਜਿਵੇਂ 4-5 ਘੰਟੇ ਮੌਤ ਤੋਂ ਪਹਿਲਾਂ ਹੀ ਪਾਤਰ ਸਾਹਿਬ ਨੇ ਫੋਟੋਆਂ ਕਰਵਾਈਆਂ ਵੀ ਸਦੀਕ ਨੂੰ ਬੁਲਾਓ ਯਾਰ, ਸਦੀਕ ਸਾਹਿਬ ਨੂੰ। ਅਤੇ ਸਦੀਕ ਸਾਹਿਬ ਗਏ, ਸਦੀਕ ਨੂੰ ਕਹਿੰਦੇ ਵੀ ਯਾਰ ਮੈਂ ਫੋਟੋ ਕਰਾਉਣੀ। ਸਦੀਕ ਨੇ ਵੀ ਕੱਲ੍ਹ ਰੋ ਰੋ ਕਹਿ ਰਿਹਾ ਸੀ, ਕਹਿੰਦਾ ਮੈਂ ਫੋਟੋ ਜੜਾ ਕੇ ਰੱਖੂੰਗਾ ਵੀ ਮੈਨੂੰ ਨਹੀਂ ਤੀ ਪਤਾ ਵੀ ਜਿਵੇਂ ਪਰਮਾਤਮਾ ਹੀ ਕਰਵਾਉਂਦਾ ਹੁੰਦਾ ਵੀ ਯਾਰ। ਹੋਰ ਵੀ ਬਹੁਤ ਗੱਲਾਂ ਨੇ ਅਤੇ ਪਰ ਮੈਂ ਜਾਂ ਤਾਂ ਆਪਣੇ ਚੈਨਲ ਦੇ ਉੱਤੇ ਲੋਕਾਂ ਦੀ ਗੱਲ, ਤੇ ਜਾਂ ਫਿਰ ਮੈਂ ਲਾਈਵ ਹੋਵਾਂਗਾ ਦੂਜੇ ਪੇਜ ਤੋਂ, ਜਿਹੜਾ Billa Lassoi 2 ਆ, ਉਹਦੇ 2 ਪਾ ਦਿੰਦਾ ਮੈਂ, ਪਰ 2 ਹੁਣ ਪੈਣਾ ਨਹੀਂ। ਜਾਣੀ ਕਹਿਣ ਦਾ ਭਾਵ Billa Lassoi ਦੋ ਪੇਜ ਨੇ ਮੇਰੇ, ਇੱਕ ਇਹ, ਇੱਕ ਤੇ ਬਰਜਿੰਦਰ ਸਿੰਘ ਪਰਵਾਨਾ, ਮਨਜੋਤ ਸਿੰਘ ਮੌਜੀ ਤੇ ਪਾਲ ਲਚਕਾਣੀ, ਜਿਹੜੇ ਸਮਾਜ ਸੇਵੀ ਨੇ, ਆਪਣੇ ਆ ਗੁੱਜਰਾਂ ਕੋਲੋਂ ਬੰਦੇ ਛੁਡਵਾਉਂਦੇ ਆ ਜਾਂ ਹੋਰ ਇੱਦਾਂ, ਬਾਬਾ ਦੀਪ ਸਿੰਘ ਸੇਵਾ ਦਲ ਸੁਸਾਇਟੀ, ਮਨਜੋਤ ਸਿੰਘ ਮੌਜੀ ਹੋਰਾਂ ਦੇ, ਉਹਨਾਂ ਨਾਲ ਮੇਰੀ ਫੋਟੋ ਇੱਕ ਲੱਗੀ ਹੋਈ ਉਹ ਪੇਜ ਦੇ ਉੱਤੋਂ। ਤੇ ਬਾਕੀ ਬਹੁਤ ਦਿਲ ਕਰਦਾ ਕਾਫੀ ਗੱਲਾਂ ਬਾਤਾਂ ਕਰਨ ਨੂੰ। ਤੇ ਬਾਕੀ ਇਹ ਪੇਜ ਦੇ ਵਿੱਚ ਪਤਾ ਨਹੀਂ ਕੋਈ ਪ੍ਰੋਬਲਮ ਆ ਗਈ ਤੇ ਇਹਦਾ ਕੈਮਰਾ ਵੀ ਫਰੰਟ ਨਹੀਂ ਆ ਰਿਹਾ, ਹੋਰ ਵੀ ਕਾਫੀ ਕੁਝ ਆ, ਇਸ ਕਰਕੇ ਮੈਨੂੰ ਇਹ ਵੀਡੀਓ ਬਣਾ ਕੇ ਤੁਹਾਡੇ ਤੱਕ ਭੇਜਣੀ ਪੈ ਰਹੀ ਹੈ। ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਬਾਕੀ ਕਾਫੀ ਕੁਝ ਆ ਮਨ ਦੇ ਵਿੱਚ ਗੱਲਾਂ ਬਾਤਾਂ ਕਰਨ ਨੂੰ, ਆਪਾਂ ਕੱਲ੍ਹ ਗੱਲਾਂ ਕਰਦੇ ਹਾਂ। ਧੰਨਵਾਦ, ਸਤਿ ਸ਼੍ਰੀ ਅਕਾਲ।